ਅੰਦਰ ਝਾੜੂ ਫੇਰਿਆ ਹੀ ਨਹੀਂ, ਪਤਾ ਨੀ ਕੀ ਗੱਲ।
ਅਮਰ, ਲੱਖ ਲਾਹਨਤ ਤੇਰੇ ਜੰਮਣ ਦਾ, ਹਾਏ ਕਰਨਿਆ ਤੂੰ।
ਬੀਬੀ, ਝਾੜੂ ਫੇਰਨੇ ਆ।
ਹੈਂ? ਝਾੜੂ ਫੇਰ ਹੁਣ ਝਾੜੂ ਫੇਰਨ ਲੱਗ ਪਿਆ ਤੂੰ।
ਤੇ ਫੇਰ ਹੁਣ ਬ-
ਤੇ ਤੋਂ ਤੇ ਤੋਂ ਬਗੈਰ ਝਾੜੂ ਨਹੀਂ ਫੇਰਨਾ।
ਤੇ ਘਰ ਦੀ ਡਿਊਟੀ ਤੇ ਚੱਲ ਜਾਂਦੀ ਹੈ ਮੰਮੀ, ਹੁਣ ਮੰਮੀ ਤੋਂ ਫਿਰਦਾ ਨਹੀਂ, ਫਿਰ ਮੈਨੂੰ ਹੀ ਕਰਨਾ ਪੈਣਾ।
ਸ਼ਰਮ ਕਰ ਲੈ ਥੋੜੀ ਬਹੁਤੀ, ਦਫਾ ਹੋਣਾ ਨਾ ਹੋਵੇ। ਹੁਣ ਝਾੜੂ ਲੱਗ ਪਿਆ ਫੇਰਨ, ਆਹ ਕੰਮ ਫੜ ਲਿਆ ਝਾੜੂਆਂ ਦਾ ਹੁਣ।
ਮੰਮੀ ਆ ਵੇਖ ਲਾ, ਜੇ ਮੈਂ ਹੁਣ ਝਾੜੂ ਫੇਰਨ ਲੱਗਾ ਤੇ ਹੁਣ ਕਹਿੰਦੀ ਝਾੜੂ ਮੈਂ ਹੁਣ ਤੂੰ ਵੀ ਠੀਕ ਨਹੀਂ ਹੈਗੀ ਤੇ ਉਹ ਕੰਮ ਵਾਲੀ ਵੀ ਹਟ ਗਈ, ਮੈਂ ਹੀ ਫੇਰਨਾ ਹੁਣ।
ਤੂੰ ਹੀ ਫੇਰਨਾ, ਤੇ ਤੋਂ ਬਗੈਰ ਫਿਰਨਾ ਨੀ ਗਾ।
ਫੇਰ ਨਹੀਂ ਤੇ ਹੁਣ ਮੇਰੇ ਕੋਲ ਨਹੀਂ ਹੁੰਦਾ ਤੇ ਕਰ ਲਿਆ, ਤੇ ਇਹ ਘਰ ਦਾ ਕੰਮ ਹੈ, ਕਿਸੇ ਲੋਕਾਂ ਦਾ ਆ? ਕਰਨਾ ਨਹੀਂ?
ਆਹ ਘਰ ਦਾ ਕੰਮ ਹੁਣ ਇਹ ਕੰਮ ਦੇਣਾ ਇਹਨੂੰ।
ਆਹੋ ਇਹ।
ਤੇਰੇ
ਅੜੇ ਮੂੰਹ ਤੇਰਾ ਇਹੋ ਜਿਹੇ ਦਾ, ਜਾ ਦਫਾ ਹੋ ਜਾ ਕੇ।
ਤੇ ਫੇਰ ਹੁਣ ਮਾੜਾ ਮੋਟਾ ਫੇਰਦਾ ਆਪਣੇ ਕੰਮ।
ਆਪਣੇ ਘਰ ਵਾਲੀ ਲਿਆ ਫੇਰ ਤੂੰ।
ਉਹ ਡਿਊਟੀ ਨਹੀਂ ਜਾਣਾ?
ਡਿਊਟੀ ਹੋ ਜਾਣੀ ਉਹਦੀ ਪੂਰੀ।
ਉਹ ਜਾਣੀ ਉਹ ਫੇਰ ਲਾ ਵੀ ਮੈਂ ਤੈਨੂੰ ਦੱਸਾਂ।
ਓਏ ਆਖੇ ਲੱਗ ਜਾ, ਜਾ ਫੇਰ ਜਾ ਕੇ ਝਾੜੂ। ਚੂਨੇ ਦਾ ਭੂਏ ਕਿੰਨਾ ਚੜਿਆ ਬਾਂਦਰ ਵਾਂਗੂ।
ਨਾ ਤੂੰ ਫੇਰਨ ਜੋਗੀ, ਨਾ ਤੂੰ ਕਿਹਨੂੰ ਫੇਰਨ ਦਵੇਂ।
ਫੇਰ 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 ਲੈ, ਫੇਰ ਲੈ, ਫੇਰ ਲੈ, ਫੇਰ ਲੈ, ਆਰਾਮ ਦੇ ਤੇ ਫੇਰ ਲੈ, ਫੇਰ ਲੈ, ਫੇਰ।
ਹਟ ਜਾ। ਹਟ ਜਾ, ਮੈਂ ਤੈਨੂੰ ਦੱਸਾਂ।